ਮੈਂ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜ੍ਹੇ ਹਾਂ ਪਟਿਆਲੇ ਰਾਜਿੰਦਰਾ ਹਸਪੀਟਲ ਦੇ ਵਿੱਚ, ਜਿੱਥੇ ਮੰਤਰੀਆਂ ਨੇ ਕਿਹਾ ਵੀ ਆਪਣੀ ਸਿੱਖਿਆ ਸਹੂਲਤਾਂ ਤੇ ਲੋਕਾਂ ਨੂੰ ਮੈਡੀਕਲ ਸਹੂਲਤਾਂ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਜਦਕਿ ਮੌਜੂਦਾ ਸਰਕਾਰ ਦੇ ਹੁੰਦੇ ਹੋਏ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਇੱਥੇ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕ ਕਾਫੀ ਪਰੇਸ਼ਾਨ ਨੇ। ਜੋ ਮੈਡੀਕਲ ਰਿਪੋਰਟਾਂ ਨੇ, ਉਹ ਟਾਈਮ ਤੇ ਬੱਚਿਆਂ ਨੂੰ, ਲੋਕਾਂ ਨੂੰ ਇੱਥੇ ਨਹੀਂ ਮਿਲ ਰਹੀਆਂ ਹੈਗੀਆਂ। ਲੋਕ ਲਾਈਨਾਂ 'ਚ ਖੜ੍ਹੇ ਨੇ। ਡਾਕਟਰਾਂ ਦਾ ਕਹਿਣਾ ਹੈ ਵੀ ਸਾਡੇ ਕੋਲ ਸਮਾਨ ਨਹੀਂ ਹੈਗਾ ਇੱਥੇ ਪੂਰਾ ਕਰਨ ਵਾਸਤੇ। ਉਹਨਾਂ ਨੂੰ ਇੱਕ ਇੱਕ ਮਹੀਨਾ ਵੇਟ ਕਰਨੀ ਪੈਂਦੀ ਹੈ, ਜਦਕਿ ਮਰੀਜ਼ ਪਹਿਲਾਂ ਹੀ ਬਿਮਾਰ ਹੋ ਜਾਂਦਾ ਹੈ। ਤੇ ਤੁਹਾਨੂੰ ਪਤਾ ਹੈ ਵੀ ਹੁਣ ਮੌਜੂਦਾ ਸਰਕਾਰ ਇਹ ਕਹਿ ਰਹੀ ਹੈ ਅਸੀਂ ਸਾਰਾ ਕੁਝ ਪ੍ਰੋਵਾਈਡ ਕੀਤਾ ਹੈ ਸਰਕਾਰਾਂ ਨੂੰ। ਤੇ ਦੇਖੋ, ਇਹਦਾ ਜ਼ਿੰਮੇਵਾਰ ਕੌਣ ਹੈ ਹੁਣ? ਇਹਦਾ ਜਵਾਬ ਕੌਣ ਦੇਗਾ?
ਇਸ ਟਾਈਮ ਅਸੀਂ ਰਾਜਿੰਦਰਾ ਹਸਪੀਟਲ ਦੇ ਲੈਬ ਬਲਾਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਇੱਥੇ ਜੋ ਟੈਸਟ ਨੇ ਉਹ ਨਹੀਂ ਹੋ ਰਹੇ। ਡਾਕਟਰ ਨੇ ਜੋ ਟੈਸਟ ਕਰਾਉਣ ਲਈ ਬਾਹਰ ਭੇਜ ਦਿੰਦੇ ਨੇ ਤੇ ਬਹੁਤ ਮੋਟੇ ਪੈਸੇ ਟੈਸਟਾਂ ਦੇ ਲੱਗਦੇ ਨੇ, ਬਾਹਰ ਦੀਆਂ ਲੈਬਾਰਟਰੀਆਂ ਦੇ ਵਿੱਚ ਜਦੋਂ ਜਾਣਾ ਪੈਂਦਾ ਹੈ। ਇਸ ਟਾਈਮ ਇੱਥੇ ਅਸੀਂ ਪਹੁੰਚੇ ਹਾਂ 2 ਨੰਬਰ ਕਮਰੇ ਦੇ ਵਿੱਚ, ਗੱਲ ਕਰਾਂਗੇ ਇਹਨਾਂ ਨਾਲ। ਇਹਨਾਂ ਨੇ ਟੈਸਟ ਨਹੀਂ, CRP test ਹੈ ਜਿਹੜਾ ਉਹ ਕਰਨ ਤੋਂ ਮਨਾ ਕਰ ਦਿੱਤਾ ਹੈ। ਇਹਨਾਂ ਨਾਲ ਗੱਲ ਕਰਾਂਗੇ ਜੀ।
ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰੋ। ਮੈਡਮ, ਇਹ ਵੀਡੀਓ ਬਣਾ ਰਹੇ हैं, ਬੇਫਾਲਤੂ ਐਸਾ ਖੜੇ ਕੋਈ ਗਲਤੀ ਨਹੀਂ ਹੈਗੀ।
ਹਾਂਜੀ, ਇਸ ਟਾਈਮ ਅਸੀਂ ਪਹੁੰਚੇ ਰਾਜਿੰਦਰਾ ਹਸਪੀਟਲ, ਜਿੱਥੇ ਮੈਡੀਕਲ ਸਿਸਟਮ ਦਾ ਬਹੁਤ ਬੁਰਾ ਹਾਲ ਹੈ। ਇਹ ਮੈਡਮ ਆਏ ਨੇ, ਇੱਕ ਸੈਂਪਲ ਹੈ ਇਹਨਾਂ ਦਾ, CRP ਹੈ। CRP ਦਾ ਟੈਸਟ ਲਈ ਇਹਨਾਂ ਕੋਲ ਸਮਾਨ ਨਹੀਂ ਹੈ ਤੇ ਇੱਥੇ ਜੋ ਇੱਥੇ ਮੁਲਾਜ਼ਮ ਬੈਠੇ ਨੇ, ਜੋ ਟੈਸਟ ਕਰ ਰਹੇ ਨੇ, ਇਹਨਾਂ ਕੋਲ ਸਮਾਨ ਉਪਲਬਧ ਨਹੀਂ ਹੈ। ਦੇਖੋ, ਸਾਡਾ ਹੈਲਥ ਮਿਨਿਸਟਰ ਹੈ ਜਿਹੜਾ ਵੱਡੇ ਵੱਡੇ ਵਾਅਦੇ ਕਰਦਾ ਹੈ ਕਿ ਅਸੀਂ ਹੈਲਥ ਤੇ ਬਹੁਤ ਕੰਮ ਕਰ ਰਹੇ ਹਾਂ, ਪਰ ਇਸ ਟਾਈਮ ਇੱਥੇ ਇੱਕ ਟੈਸਟ ਕਰਨ ਲਈ ਸਮਾਨ ਨਹੀਂ ਹੈ, ਤਾਂ ਇਸ ਦਾ ਜਵਾਬ ਕੌਣ ਦੇਵੇਗਾ? ਗੱਲ ਕਰਦੇ ਹਾਂ ਇੱਥੇ ਜੋ ਮੁਲਾਜ਼ਮ ਨੇ ਇਹਨਾਂ ਨਾਲ। ਹਾਂਜੀ ਡਾਕਟਰ ਸਾਹਿਬ, ਇਹ ਟੈਸਟ ਕਿਉਂ ਨਹੀਂ ਹੋਇਆ ਜੀ?
ਇਹ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰੋ ਜੀ, ਸਾਨੂੰ ਨਹੀਂ ਪਤਾ ਜੀ। ਇਹ ਕਿੱਟ ਖਤਮ ਹੋਈ ਵੀ ਸਰ।
ਤੁਹਾਡੀ ਕੀ ਪੋਸਟ ਹੈ?
ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰੋ ਜੀ।
ਇਹ ਸਮਾਨ ਹੈ ਨਹੀਂ ਤੁਹਾਡੇ ਕੋਲ ਇਸ ਟਾਈਮ?
ਨਹੀਂ ਸਰ, ਮੈਡਮ ਨਾਲ ਗੱਲ ਕਰੋ।
ਹਾਂਜੀ ਮੈਡਮ।
ਆ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਤੁਸੀਂ।
ਉਹ ਗੱਲ ਕਰਵਾ ਰਹੇ ਤੁਹਾਡੀ ਹੈਡ ਨਾਲ।
ਹੈਡ ਨਾਲ ਗੱਲ ਕਰਾ ਰਹੇ, ਹੈਡ ਨਾਲ ਗੱਲ ਕਰ ਲਓ।
ਠੀਕ ਹੈ ਜੀ। ਕਿੱਥੇ ਨੇ, ਕਿਹੜੇ ਕਮਰੇ 'ਚ ਬੈਠੇ ਆ ਜੀ ਡਾਕਟਰ ਸਾਹਿਬ?
ਇੱਕ ਉੱਧਰ ਜਾਓ, ਮੈਡੀਕਲ ਕਾਲਜ ਦੇ ਵਿੱਚ ਬਖਸ਼ੀ ਮੈਡਮ ਬੈਠੇ।
ਬਖਸ਼ੀ ਜੀ?
ਹਰਪਿੰਦਰ ਬਖਸ਼ੀ।
ਓਕੇ।
ਨੰਬਰ ਹੈਗਾ ਨਾ?
ਇਹ ਤੁਸੀਂ ਦੇਖ ਸਕਦੇ ਹੋ ਰਾਜਿੰਦਰਾ ਹਸਪੀਟਲ ਦੇ ਬਾਥਰੂਮ ਦਾ ਕੀ ਹਾਲ ਹੈ, ਪਾਣੀ ਭਰਿਆ ਪਿਆ ਵਿੱਚ ਤੇ ਫਲੱਸ਼ਾਂ ਦੇ ਡੋਰ ਹੈ ਨਹੀਂ। ਦੇਖੋ, ਅੰਦਰ ਗੰਦਗੀ ਫੈਲੀ ਪਈ ਹੈ ਪੂਰੀ। ਇਹ ਹਾਲ ਨੇ ਮੈਡੀਕਲ ਕਾਲਜ ਹੈ ਜੋ ਇਹ ਰਾਜਿੰਦਰਾ ਹਸਪੀਟਲ ਹੈ, ਇਹਦੇ ਇਹ ਹਾਲ ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਪਾਣੀ ਭਰਿਆ ਪਿਆ ਇਹਦੇ ਵਿੱਚ। ਇਸ ਦੇ ਵਿੱਚ ਸਪਲਾਈ ਹੈ ਜਿਹੜੀ ਅੱਗੇ ਪਾਣੀ ਦੀ ਹੁੰਦੀ ਨਹੀਂ।
ਓਹੋ ਹੋ, ਗੰਦਗੀ ਪਈ ਹੈ, ਪੂਰੀ ਸੀਟ ਭਰੀ ਪਈ ਹੈ ਫੁੱਲ, ਬਹੁਤ ਜ਼ਿਆਦਾ ਬੁਰਾ ਹਾਲ ਹੈ।